ਹਾਂਜੀ, ਇੱਕ doctor ਨੇ ਆਪਦੀ ਘਰਵਾਲੀ ਦਾ ਕਤਲ ਕਰ ਦਿੱਤਾ। ਉਹ ਵੀ ਇਸ ਤਰੀਕੇ ਨਾਲ ਕੀਤਾ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਕਿ ਇਸ ਦੀ ਹੱਤਿਆ ਹੋਈ ਹੈ। ਤੇ ਖਬਰ ਹੈ ਇਹ ਬੰਗਲੁਰੂ ਤੋਂ। doctor ਦਾ ਨਾਮ ਹੈ ਮਹਿੰਦਰਾ ਰੈਡੀ, ਜੋ ਕਿ ਆਪ ਜਨਰਲ ਸਰਜਨ ਹੈ, ਤੇ ਉਸ ਦੀ ਘਰਵਾਲੀ ਦਾ ਨਾਮ ਹੈ ਕ੍ਰਿਥਿਕਾ ਰੈਡੀ। ਉਹ ਵੀ ਇੱਕ doctor ਸੀ ਸਕਿਨ ਤੇ ਵਾਲਾਂ ਦੀ। ਇਹਨਾਂ ਦਾ ਵਿਆਹ ਛੱਬੀ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਹੁੰਦਾ ਹੈ। ਵਿਆਹੁਤਾ ਜ਼ਿੰਦਗੀ ਜਿਹੜੀ ਬਹੁਤ ਸੋਹਣੀ ਲੰਘ ਰਹੀ ਹੁੰਦੀ ਹੈ, ਤੇ ਅੱਗੇ ਮਈ ਦੇ ਵਿੱਚ ਆ ਕੇ ਕ੍ਰਿਥਿਕਾ ਬਿਮਾਰ ਰਹਿਣ ਲੱਗ ਜਾਂਦੀ ਹੈ, ਤੇ ਉਸ ਤੋਂ ਬਾਅਦ ਮਹਿੰਦਰਾ ਰੈਡੀ ਉਸ ਨੂੰ ਆਪਦੇ ਪੇਕੇ ਘਰ ਛੱਡ ਆਉਂਦਾ, ਉਸ ਨੂੰ ਆਪਦੇ ਘਰੇ ਘਰੇ ਛੱਡ ਆਉਂਦਾ। ਤਾਂ ਉੱਥੇ ਉਹ ਰਹਿੰਦੀ ਹੈ, ਤਾਂ ਉਸ ਤੋਂ ਬਾਅਦ ਇੱਕ ਦਿਨ ਉਹ ਘਰੇ ਚੱਕਰ ਖਾ ਕੇ ਡਿੱਗ ਪੈਂਦੀ ਹੈ। ਉਸ ਨੂੰ ਜਦੋਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤਾਂ doctor ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਉਸ ਤੋਂ ਬਾਅਦ ਕ੍ਰਿਥਿਕਾ ਰੈਡੀ ਦੀ ਭੈਣ ਨੂੰ ਸ਼ੱਕ ਹੁੰਦਾ ਹੈ ਕਿ ਇਦਾਂ ਮੌਤ ਨਹੀਂ ਹੋ ਸਕਦੀ, ਇਸ ਦੇ ਪਿੱਛੇ ਕੋਈ ਕਾਰਨ ਹੈ। ਤਾਂ ਜਦੋਂ ਉਸ ਦੀ ਭੈਣ ਨੇ ਤੇ ਉਹਨਾਂ ਦੇ ਪਰਿਵਾਰ ਨੇ ਜ਼ੋਰ ਪਾਇਆ ਕਿ ਇਸ ਦੀ ਇਨਕੁਆਰੀ ਹੋਣੀ ਚਾਹੀਦੀ ਹੈ, ਮਤਲਬ ਇਸ ਦਾ ਪੋਸਟਮਾਰਟਮ ਹੋਣਾ ਚਾਹੀਦਾ ਹੈ, ਤਾਂ ਜਦੋਂ ਪੋਸਟਮਾਰਟਮ ਹੋਇਆ ਤਾਂ ਉਸ ਦੇ ਵਿੱਚ ਗੱਲ ਕੀ ਨਿਕਲ ਕੇ ਆਈ ਕਿ ਇਸ ਨੂੰ ਇੱਕ ਟੀਕਾ ਲਾਇਆ ਗਿਆ ਹੈ, ਕਿ ਮਤਲਬ ਉਹ ਓਵਰਡੋਜ਼ ਲਾਇਆ ਗਿਆ ਹੈ। ਤਾਂ ਉਸ ਦੇ ਵਿੱਚ ਪਤਾ ਲੱਗਿਆ ਕਿ ਜਿਹੜਾ ਉਹ ਟੀਕਾ ਸੀ ਉਹ ਉਸ ਦੇ ਘਰ ਵਾਲੇ ਨੇ ਉਸ ਨੂੰ ਲਾਇਆ ਸੀ, ਜਦੋਂ ਉਹ ਥੋੜੇ ਉਸ ਲੜਕੀ ਦੇ ਮਰਨ ਤੋਂ ਪਹਿਲਾਂ ਉਸ ਦੇ ਘਰੇ ਉਸ ਨੂੰ ਮਿਲਣ ਆਇਆ ਸੀ। ਤੇ ਉਹ ਟੀਕਾ ਹੈ ਕਿਹੜਾ ਸੀ? ਉਹ ਟੀਕਾ ਸੀ, ਜਦੋਂ doctor ਆਪਰੇਸ਼ਨ ਕਰਦੇ ਨੇ ਉਸ ਵੇਲੇ ਸਹੀ ਮਾਤਰਾ ਦੇ ਵਿੱਚ ਮਰੀਜ਼ ਨੂੰ ਬੇਹੋਸ਼ ਕਰਨ ਲਈ ਉਹ ਟੀਕਾ ਲਾਇਆ ਜਾਂਦਾ ਹੈ। ਉਹ ਟੀਕਾ ਡਾਕਟਰਾਂ ਦੀ ਮੌਜੂਦਗੀ ਦੇ ਵਿੱਚ, ਡਾਕਟਰਾਂ ਦੀ ਰਾਏ ਤੋਂ ਬਿਨਾਂ ਕਿਤੇ ਵੀ ਨਹੀਂ ਲਾਇਆ ਜਾਂਦਾ। ਮਹਿੰਦਰਾ ਰੈਡੀ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤਾਂ ਉਹ ਪੁਲਿਸ ਕੋਲੇ ਸਾਰਾ ਕੁਝ ਉਗਲ ਦਿੰਦਾ ਹੈ ਕਿ ਇਸ ਨੂੰ ਇੰਜੈਕਸ਼ਨ, ਇਸ ਨੂੰ ਟੀਕਾ ਜਿਹੜਾ ਉਹ ਮੈਂ ਹੀ ਲਾਇਆ ਸੀ ਓਵਰਡੋਜ਼, ਇਸ ਦੀ ਹੱਤਿਆ ਦਾ ਹੱਤਿਆ ਦਾ ਜ਼ਿੰਮੇਵਾਰ ਵੀ ਮੈਂ ਆ। ਕਿ ਤੁਸੀਂ ਸੋਚ ਸਕਦੇ ਹੋ ਕਿ ਇੱਕ doctor ਹੈ ਜਿਹੜਾ ਰੱਬ ਦਾ ਰੂਪ ਹੁੰਦਾ ਹੈ, ਜਦੋਂ ਬੰਦਾ ਮਰਨ ਕਿਨਾਰੇ ਪਿਆ ਹੁੰਦਾ ਹੈ, ਇੱਕ doctor ਹੀ ਆਸ ਹੁੰਦਾ ਕਿ ਇਹ ਮੈਨੂੰ ਬਚਾ ਸਕਦਾ ਹੈ। ਤੇ ਆਪਣੇ ਸਿਆਣੇ ਬਜ਼ੁਰਗ ਤਾਂ ਇੱਥੋਂ ਤੱਕ ਆਖ ਦਿੰਦੇ ਨੇ ਕਿ doctor ਹੈ ਜਿਹੜਾ ਉਹ ਦੂਜਾ ਰੱਬ ਹੈ, ਕਿ ਜਿਹੜਾ ਮਰੇ ਹੋਏ ਬੰਦੇ ਨੂੰ ਵੀ, ਮਤਲਬ ਮਰਦੇ ਮਰਦੇ ਬੰਦੇ ਨੂੰ ਉਹ ਬਚਾ ਲੈਂਦੇ ਨੇ। ਇਹ ਬੰਗਲੁਰੂ ਤੋਂ ਖਬਰ ਸੀ। ਇਸ ਬੰਦੇ ਨੂੰ ਹੁਣ ਮੈਨੂੰ ਲੱਗਦਾ ਜੇਲ੍ਹ ਜੂਲ ਵੀ ਹੋ ਗਈ ਹੈ। ਇੱਕ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਵਾਲਾ doctor ਤੇ ਉਸ ਨੇ ਆਪਦੀ ਘਰਵਾਲੀ ਦੀ ਹੀ ਜਾਨ ਲੈ ਲਈ ਇੱਕ ਟੀਕਾ ਲਾ ਕੇ। ਤੇ ਕਾਰਨ ਕੀ ਪਤਾ ਕੀ ਰਹੇ ਹੋਣਗੇ, ਉਸ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਹੋਊਗਾ, ਤੇ ਕੋਈ ਅਣਬਣ ਹੋਵੇ ਜਾਂ ਹੋਰ ਵੀ ਕੋਈ ਕਾਰਨ ਹੋ ਸਕਦੇ ਨੇ, ਪਰ ਕਿਸੇ ਦੀ ਜਾਨ ਲੈਣਾ ਕੋਈ ਵੀ ਮਸਲੇ ਦਾ ਹੱਲ ਨਹੀਂ ਹੈ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।